ਸਭ ਤੋਂ ਵੱਡੀ ਸਮੱਸਿਆ ਅੱਜ ਦੇ ਸਮੇਂ ਦੀ ਵੀ ਲੋਕ ਬਾਥਰੂਮ ਦੇ ਵਿੱਚ ਅੱਧਾ ਅੱਧਾ ਘੰਟਾ ਕਿੱਲਦੇ ਹੀ ਰਹਿੰਦੇ ਆ, ਪੇਟ ਨਹੀਂ ਸਾਫ਼ ਹੁੰਦਾ। ਕੀ ਕਾਰਨ ਹੈ?
ਵੀ ਕਲਯੁਗ ਮਹਾਰਾਜ ਕੋ ਆਇਆ ਤੇ ਵੀ ਕਹਿੰਦੇ ਵੀ ਉਹਨੇ ਇੰਦਰੀ ਤੇ ਜ਼ਬਾਨ ਦੋਨੋਂ ਹੱਥ 'ਚ ਕਹਿੰਦੇ ਫੜੀਆਂ ਸੀ, ਵੀ ਹੱਥ ਰੱਖਿਆ ਸੀ ਦੋਨਾਂ ਨੂੰ, ਹਨਾ। ਇਹ ਦੌਰ ਚੱਲਣਾ ਹੈ, ਉਹ ਦੌਰ ਦੇ ਵਿੱਚ ਕਿ ਇੱਕ ਇੰਦਰੀ ਦਾ ਤੇ ਇੱਕ ਜ਼ਬਾਨ ਦਾ, ਇਹ ਦੋ ਸਵਾਦ ਹੀ ਬੰਦੇ ਨੂੰ ਲੈ ਕੇ ਬਹਿਣਗੇ।
ਪਰ ਉਸ ਡਿਸ਼ਿਜ਼ ਦੇ ਵਿੱਚ ਕਿਹੜੀਆਂ ਚੀਜ਼ਾਂ ਬੈਲੈਂਸ ਹੈਗੀਆਂ ਨੇ ਕਿ ਨਹੀਂ ਨੇ, ਜਿਹੜੀਆਂ ਸਾਡੇ ਤਸੀਰਾਂ ਨੂੰ ਠੀਕ ਰੱਖਣ, ਉਹ ਬਹੁਤ ਮਿਸਬੈਲੈਂਸ ਆ। ਨਵੀਆਂ ਚੀਜ਼ਾਂ ਖਾ ਕੇ ਲੋਕਾਂ ਦੀ ਤਸੀਰ ਵਿਗੜ ਜਾਂਦੀ ਹੈਗੀ।
ਉਹਨੂੰ ਕੁੱਟ ਲੈਣਾ ਹੈ, ਥੋੜ੍ਹੀ ਹਾਰਡ ਹੁੰਦੀ, ਕੁੱਟ ਲਓ ਉਹਨੂੰ, ਮਿਕਸੀ 'ਚ ਕੁੱਟ ਲਓ, ਵੈਸੇ ਹੱਥ ਨਾਲ ਉਹਨੂੰ ਮਾਮ ਦਸਤੇ 'ਚ ਕੁੱਟੋ, ਉਹ ਸਭ ਤੋਂ ਬਿਹਤਰ ਹੈ। ਉਹ 'ਚ ਕੁੱਟ ਕੇ ਉਹਦਾ ਦੜਮੜ ਜਿਹਾ ਪਾਊਡਰ ਕਰ ਲਓ, ਉਹਦੇ ਵਿੱਚ ਥੋੜ੍ਹੀ ਕੁ ਗੁਲਕੰਦ ਗੁਲਾਬਾਂ ਵਾਲੀ ਜਿਹੜੀ ਆ ਉਹ ਲਿਆ ਕੇ ਥੋੜ੍ਹੀ ਜਿਹੀ ਪਾਓ ਤੇ ਉਹਦੀ ਗੋਲੀ ਜਿਹੀ ਬਣਾ ਲਓ ਇੱਕ। ਤੇ ਗੋਲੀ ਹੁਣ ਤੁਸੀਂ ਤੁਹਾਡੀ <laughs> constipation ਦੇ ਹਿਸਾਬ ਨਾਲ ਬਣਨੀ ਆ ਵੀ ਜੇ ਥੋੜ੍ਹੀ ਆ ਤਾਂ ਛੋਟੀ ਆ, ਜੇ ਜ਼ਿਆਦਾ ਤੰਗ ਹੋ ਤਾਂ ਵੱਡੀ ਗੋਲੀ, ਉਹ ਅੰਦਾਜ਼ਾ ਹੀ ਹੈ। ਉਹ ਗੋਲੀ ਜਿਹੀ ਵੱਟ ਕੇ ਤੇ ਉਹਨੂੰ ਰਾਤ ਨੂੰ ਗਰਮ ਪਾਣੀ ਦੇ ਨਾਲ ਛਕੋ, ਤਾਂ ਸਵੇਰ ਹੁੰਦਿਆਂ ਸਾਰ ਕਈ ਸਾਨੂੰ ਐਂ ਦੱਸਦੇ ਹੁੰਦੇ ਵੀ ਸਾਡਾ ਕਹਿੰਦੇ ਵੀ ਅੱਧਾ ਢਿੱਡ ਲਹਿ ਗਿਆ।
ਆ ਜਿਹੜੀ ਤੁਸੀਂ ਗੋਲੀ ਦੱਸੀ ਆ, ਗੋਲੀ ਖਾ ਕੇ ਲੋਕ ਤੁਹਾਡੇ ਕੋਲ ਆਉਂਦੇ ਆ, ਅਗਲੇ ਦਿਨ ਕਹਿੰਦੇ ਕਿ ਭਾਈ ਸਰੀਰ ਚੋਂ ਐਂ ਲੱਗਦਾ ਵੀ 2-2.5 ਕਿਲੋ ਭਾਰ ਘਟ ਜਾਂਦਾ।
ਹਾਂ, ਉਹਨਾਂ ਦਾ ਮਤਲਬ ਇਹ ਵੀ ਆ ਵੀ ਉਹਨਾਂ ਢਿੱਡ ਖਾਲੀ ਹੋ ਗਿਆ ਵੀ ਹੁਣ ਵੀ ਸਾਨੂੰ ਲੱਗਿਆ ਵੀ ਕੁਝ ਲਹਿ ਗਿਆ ਨਾਲੋਂ।
ਪੈਰੀ ਭਾਰ ਬੈਠ ਕੇ ਫਰੈਸ਼ ਹੁੰਦੇ ਸੀ, ਉਹਦੇ ਨਾਲ ਦੀ ਰੀਸ ਹੀ ਨਹੀਂ ਕਿ ਲੋਕ ਸਿਰਫ ਮਤਲਬ ਕਹਿੰਦੇ ਕਿ ਫਰੈਸ਼ ਹੋਣ ਤੋਂ ਬਾਅਦ ਜਿਹੜੀ ਸਫਾਈ ਚੰਗੇ ਢੰਗ ਨਾਲ ਨਹੀਂ ਹੁੰਦੀ ਹੈ ਨਾ, ਇਹਦਾ ਵੀ ਹੱਲ ਆ ਗਿਆ ਹੁਣ ਤਾਂ, ਪੈਰੀ ਭਾਰ ਸੀਟ ਲਵਾਓ ਨਾਲ ਜੈਟ ਸਪਰੇ।
ਆਹੋ, ਹੁਣ ਤਾਂ ਕਹਿੰਦੇ ਤਰੱਕੀ ਕਰ ਲਈ, ਜੈਟ ਲਵਾ ਲਓ।
ਇੰਗਲਿਸ਼ ਟਾਇਲਟਸ ਨੇ ਨਾਸ ਮਾਰਤਾ। ਅੱਜ ਕੱਲ੍ਹ ਬੀਬੀਆਂ ਦੇਖੋ ਗੋਡੇ ਟੇਢੇ ਹੋਏ ਪਏ ਆ। ਜੇ ਕਿਤੇ ਪੈਰੀ ਭਾਰ ਬੈਠੇ ਹੁੰਦੇ ਸਾਰੀ ਉਮਰ ਜਿੰਨੀ ਚਿਰ ਤੱਕ ਵੀ ਬੈਠ ਸਕਦੇ ਨੇ, ਸ਼ਾਇਦ ਬੜੇ ਸੋਹਣੇ ਤੁਰਦੇ।
ਆਪਣੇ ਪੁਰਾਣੇ ਸਾਰੇ ਹੀ ਬਹਿੰਦੇ ਰਹੇ ਆ ਜੀ। ਦੁੱਧ ਪੀਉਂਗੇ ਤੇ ਮਹਾਰਾਜ ਫਿਰ ਸਰੀਰ ਰੈਲਾ ਰਹਿੰਦਾ, ਨਾੜਾਂ ਸਾਫ਼ ਰਹਿੰਦੀਆਂ, ਦੁੱਧ ਸਰੀਰ ਦੀ ਅੰਦਰੋਂ ਸਫਾਈ ਵੀ ਬਹੁਤ ਵਧੀਆ ਕਰਦਾ, ਡੀਟੌਕਸ ਜਿਹਨੂੰ ਆਪਾਂ ਕਹਿੰਦੇ ਆ।
ਤੁਹਾਡਾ ਬਹੁਤ ਸਾਰਾ ਸਮਾਂ ਜਿਹੜਾ ਜ਼ਿੰਦਗੀ ਦਾ ਟਾਇਲਟ 'ਚ ਹੀ ਖਰਾਬ ਹੋ ਰਿਹਾ ਹੈ, ਉਹ ਸਮਾਂ ਬਚਾਉਣ ਦਾ ਇਹਨਾਂ ਨੇ ਜਿਹੜਾ ਤਰੀਕਾ ਦੱਸਿਆ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਆਯੁਰਵੇਦ ਕਹਿੰਦਾ ਹੈ ਕਿ ਜੇਕਰ ਤੁਹਾਡਾ ਪੇਟ ਸਾਫ਼ ਨਹੀਂ ਹੁੰਦਾ ਤਾਂ ਤੁਸੀਂ ਹਜ਼ਾਰਾਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਹੋ। ਅੱਜ ਦਾ ਆਲਮ ਵੀ ਇਹ ਹੈ ਕਿ ਹਸਪਤਾਲ ਚਲੇ ਜਾਓ, ਤੁਹਾਨੂੰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਕਿਸੇ ਨਾ ਕਿਸੇ ਬਿਮਾਰੀ ਤੋਂ ਜੂਝਦੇ ਹੋਏ ਮਿਲਣਗੇ। ਇੰਨਾ ਜ਼ਿਆਦਾ ਖਰਚਾ ਤੁਹਾਡਾ ਨਾ ਹੋਵੇ ਤੇ ਤੁਹਾਡਾ ਪੇਟ ਵੀ ਸਾਫ਼ ਹੋ ਜਾਵੇ ਤੇ ਬਹੁਤ ਸਾਰੀਆਂ ਬਿਮਾਰੀਆਂ ਤੁਸੀਂ ਬਚ ਜਾਓ। ਅਸੀਂ ਅੱਜ ਪਹੁੰਚੇ ਹਾਂ ਸੁਲਤਾਨਪੁਰ ਲੋਧੀ, ਬਹੁਤ ਸਾਰੀਆਂ ਚੀਜ਼ਾਂ ਸਮਝਾਂਗੇ ਕਿ ਸਾਡਾ ਪੈਸਾ ਵੀ ਬਚ ਜੇ, ਤੰਦਰੁਸਤ ਵੀ ਹੋ ਜਾਈਏ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਤੁਹਾਡਾ?
ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ, ਸਭ ਤੋਂ ਵੱਡੀ ਸਮੱਸਿਆ ਅੱਜ ਦੇ ਸਮੇਂ ਦੀ ਵੀ ਲੋਕ ਬਾਥਰੂਮ ਦੇ ਵਿੱਚ ਅੱਧਾ ਅੱਧਾ ਘੰਟਾ ਕਿੱਲਦੇ ਹੀ ਰਹਿੰਦੇ ਆ, ਪੇਟ ਨਹੀਂ ਸਾਫ਼ ਹੁੰਦਾ। ਕੀ ਕਾਰਨ ਹੈ?
ਹਾਂਜੀ, ਇਹ ਤੇ ਆਪਾਂ ਪਹਿਲਾਂ ਵੀ ਵਿਚਾਰ ਚਰਚਾ ਕਰੀ ਸੀਗੀ ਇਸ ਵਿਸ਼ੇ ਦੇ ਉੱਤੇ। ਤੇ ਸਭ ਤੋਂ ਵੱਡਾ ਕਾਰਨ ਤਾਂ ਜੀ ਇਸ ਦੇ ਯੁੱਗ ਦੇ ਵਿੱਚ ਤੇ ਆਪਣਾ ਖਾਣਾ ਖਾਣਾ ਹੈ ਜੀ। ਸਭ ਤੋਂ ਵੱਡਾ ਤਾਂ ਆਪਣਾ ਭੋਜਨ ਹੀ ਇਸ ਗੱਲ ਦਾ ਜਿਹੜਾ ਹੁੰਦਾ ਹੈ ਵੀ ਕਿਹੜਾ ਚੀਜ਼ ਖਾਣੀ ਆ, ਕਿਹੜੀ ਚੀਜ਼ ਨਹੀਂ ਖਾਣੀ, ਹੈ ਨਾ, ਉਹਦਾ ਹਿਸਾਬ ਕਿਤਾਬ ਆਪਾਂ ਨੂੰ ਲਾਉਣਾ ਪੈਂਦਾ। ਅਤੇ ਹੁਣ ਪਸ਼ੂਆਂ ਨੂੰ ਵੀ ਮੰਨ ਲਓ ਜੇ ਆਪਾਂ ਜ਼ਿਆਦਾ ਸਮਾਂ ਨੀਰਾ ਚਾਰ ਦਿੰਦੇ ਹਾਂ ਗਰਮੀ ਸਿਆਲਾਂ ਦੇ ਵਿੱਚ, ਜ਼ਿਆਦਾ ਹਰਾ ਚਾਰਦੇ, ਉਹ ਵੀ ਮੋਕਾ ਮਾਰਨ ਲੱਗ ਪੈਂਦੇ ਆ ਨਾ। ਸੋ ਇਹ ਬੇਸਿਕ ਜਿਹੀਆਂ ਗੱਲਾਂ ਨੇ ਵੀ ਜਿਹੜੀਆਂ ਸਾਨੂੰ ਰੋਜ਼ਮੱਰਾ ਦੀ ਜ਼ਿੰਦਗੀ ਤੋਂ ਦੇਖਣੀਆਂ ਚਾਹੀਦੀਆਂ ਨੇ ਵੀ ਸਾਨੂੰ ਕੀ ਖਾਣਾ ਚਾਹੀਦਾ ਵੀ ਜਿਹਦੇ ਨਾਲ ਸਾਨੂੰ ਜੰਗਲ ਪਾਣੀ ਸੁਬਾਹ ਜਾਣਾ ਸੌਖਾ ਰਹੇ, ਹੈ ਨਾ ਜੀ। ਬਾਕੀ ਸਰੀਰ ਜੇ ਨਹੀਂ ਸਹੀ ਤਰ੍ਹਾਂ ਜਾ ਪਾਵਾਂਗੇ ਤਾਂ ਮਹਾਰਾਜ ਜੀ ਵੀ ਆਪਦੇ ਸਰੀਰ ਦਾ ਹੀ ਨੁਕਸਾਨ ਹੁੰਦਾ ਹੈ, ਉਹ ਤਾਂ ਸਭ ਨੂੰ ਦੁਨੀਆ ਨੂੰ ਪਤਾ ਹੀ ਆ। Constipation ਰਹਿੰਦੀ ਹੈ ਨਾ, ਕਬਜ਼ ਰਹਿੰਦੀ ਹੈ। ਤਾਂ ਪੁਰਾਣੇ ਹੁਣ ਸਿਆਣਿਆਂ ਦਾ ਅਖਾਣ ਹੈ ਵੀ ਕਬਜ਼ ਦੇ ਨਾਲ 100 ਬਿਮਾਰੀਆਂ ਹੋਰ, ਹੈ ਨਾ ਜੀ। ਉਹ ਚਲੋ 100 ਗਿਣ ਕੇ ਤਾਂ ਨਹੀਂ, ਪਰ ਇੱਕ ਅਖਾਣ ਹੈ, 100 ਨਹੀਂ ਤਾਂ 50 ਹੋ ਜਾਣਗੀਆਂ, ਪਰ ਹੋਣਗੀਆਂ ਜ਼ਰੂਰ, ਹੈ ਨਾ।
ਹਾਂ ਹਾਂ ਹਾਂ, ਬਿਮਾਰੀ ਤਾਂ ਇੱਕ ਵੀ ਮਾੜੀ ਹੁੰਦੀ।
ਮਾੜੀ ਹੁੰਦੀ ਹੈ, ਹੈ ਨਾ ਜੀ। ਇਹ ਹੈ ਅਤੇ ਇਹ ਹੁਣ ਬੜੀ ਮਾੜੀ ਗੱਲ ਹੈ ਜਿਹੜਾ ਭੋਜਨ ਨਹੀਂ ਕਰਦੇ। ਹੁਣ ਭੋਜਨ ਕਿਵੇਂ ਦਾ ਕਰਨਾ ਚਾਹੀਦਾ, ਕਿਵੇਂ ਦਾ ਨਹੀਂ, ਇਹ 'ਤੇ ਆਪਾਂ ਗੱਲ ਕਰਦੇ ਹਾਂ। ਇਹ ਸਭ ਤੋਂ ਪਹਿਲਾਂ ਤਾਂ ਜੀ ਮੈਦਾ ਤਿਆਗਣਾ ਚਾਹੀਦਾ, ਜਿਹੜਾ ਆਪਾਂ ਮੈਦਾ ਖਾਂਦੇ ਹਾਂ ਨਾ ਜੀ। ਠੀਕ ਆ, ਕਦੇ ਕਦੇ ਛਕ ਛਕਾ ਲਓ, ਜੇ ਨਹੀਂ ਕਈ ਵਾਰ ਜ਼ਬਾਨ ਰਹਿੰਦੀ। ਉਹ ਕਹਿੰਦੇ ਸੀ ਨਾ ਮਹਾਰਾਜ ਜੀਆਂ ਦੀ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਾਖੀ ਵੀ ਹੈਗੀ ਆ ਇੱਕ।
ਜੀ।
ਅਤੇ ਕਈ ਜਿਹੜੇ ਨੇ ਵੀ ਇਹ ਆਪਣੇ ਪੂਰਬ ਦੀਆਂ ਮਾਈਥੋਲੋਜੀਆਂ ਨੇ, ਉਹਨਾਂ ਨੂੰ ਕਿਸੇ ਕਿਸੇ ਢੰਗ ਦੇ ਨਾਲ ਆਪਣੇ ਫਕੀਰਾਂ ਨਾਲ ਜੋੜਦੀਆਂ ਨੇ, ਪਰ ਓਰੀਜਨਲ ਜਿਹੜੀ ਸਾਖੀ ਆ ਉਹ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਨਾਲ ਕਲਯੁੱਗ ਦੀ ਹੋਈ ਸੀਗੀ। ਸੁਣਨ ਵਾਲੇ ਜਾਣਦੇ ਨੇ ਭਲੀ ਭਾਂਤ, ਜਿਹਨਾਂ ਨੂੰ ਨਹੀਂ ਪਤਾ ਉਹ ਚਲੋ ਪਤਾ ਕਰ ਲੈਣਗੇ। ਵੀ ਉਹ ਕਹਿੰਦੇ ਵੀ ਕਲਯੁੱਗ ਆਇਆ, ਇੱਕ ਇੱਦਾਂ ਕਹਾਣੀ ਆਈ ਵੀ ਕਲਯੁੱਗ ਮਹਾਰਾਜ ਕੋ ਆਇਆ ਤੇ ਵੀ ਕਹਿੰਦੇ ਵੀ ਉਹਨੇ ਇੰਦਰੀ ਤੇ ਜ਼ਬਾਨ ਦੋਨੋਂ ਹੱਥ 'ਚ ਕਹਿੰਦੇ ਫੜੀਆਂ ਸੀ, ਵੀ ਹੱਥ ਰੱਖਿਆ ਸੀ ਦੋਨਾਂ ਨੂੰ, ਹੈ ਨਾ। ਅਤੇ ਉਹ ਭਾਈ ਮਰਦਾਨਾ ਜੀ ਨਾਲ ਸੀਗੇ, ਵੀ ਪੁੱਛਦੇ ਵੀ ਮਹਾਰਾਜ ਜੀ ਵੀ ਕੀ ਗੱਲ ਹੈ। ਹੁਣ ਪੁਰਾਣੇ ਜਿਹੜੇ ਹੁੰਦੇ ਸੀ ਨਾ ਡਾਇਲੋਗਸ, ਉਹ ਬਹੁਤੇ ਬੋਲ ਕੇ ਨਹੀਂ ਸੀ ਹੁੰਦੇ, ਸਿੰਬੋਲਿਕ ਤਰੀਕੇ ਨਾਲ ਗੱਲ ਕਰੀ ਜਾਂਦੀ ਹੁੰਦੀ ਸੀ। ਉਹ ਮਹਾਰਾਜ ਜੀ ਨੇ ਦੱਸਿਆ, ਸਮਝਾਈ ਇਹ ਗੱਲ ਹੈ ਕਿ ਵੀ ਇਹ ਦੱਸ ਰਹੇ ਵੀ ਅਗਲਾ ਕਲਯੁੱਗ ਹੈ ਵੀ ਜਿਹੜਾ ਚੱਲ ਰਿਹਾ ਹੁਣ, ਅਗਲਾ ਜਿਹੜਾ ਇਹਦਾ ਇਹ ਦੌਰ ਚੱਲਣਾ ਹੈ, ਉਹ ਦੌਰ ਦੇ ਵਿੱਚ ਕਿ ਇੱਕ ਇੰਦਰੀ ਦਾ ਤੇ ਇੱਕ ਜ਼ਬਾਨ ਦਾ, ਇਹ ਦੋ ਸਵਾਦ ਹੀ ਬੰਦੇ ਨੂੰ ਲੈ ਕੇ ਬਹਿਣਗੇ। ਤੇ ਅੱਜ ਤੁਸੀਂ ਦੁਨੀਆ ਦੇਖੋ ਸਾਰੀ ਵੀ ਜਿੰਨਾ ਆਪਾਂ ਮਾਰਕੀਟ ਦੇ ਵਿੱਚ ਭੋਜਨ ਦੇਖਦੇ ਹਾਂ, ਇੰਨਾ ਭੋਜਨ ਆਪਣੇ ਦਾਦੇ ਪੜਦਾਦਿਆਂ ਨੇ ਨਹੀਂ ਵੇਖਿਆ ਹੋਣਾ। ਇੰਨੀ ਮਠਿਆਈ, ਇੰਨੇ ਤਰੀਕੇ ਦਾ, ਮਤਲਬ ਕਿ ਕਿਆ ਹੀ ਬਾਤ ਹੈ, ਮਤਲਬ ਕਿ ਨਾ ਵੀ ਕਿੰਨੀ ਤਰੱਕੀ ਕਰ ਲਈ ਫੂਡ ਦੇ ਵਿੱਚ ਵੀ, ਕਿਆ ਵਰਾਇਟੀਆਂ ਨੇ ਆਪਣੇ ਕੋਲ, ਮਤਲਬ ਕਿ ਪਕੌੜਾ ਹੀ ਕਈ ਤਰ੍ਹਾਂ ਦਾ ਹੈ, ਹਾਂਜੀ।
ਫਾਸਟ।
ਤੇ ਚਾਈਨੀਜ਼ ਸਾਡੇ ਕੋਲ ਜੇ ਮੰਨ ਲਓ ਚੱਲਦਾ ਵਾ, ਮੈਨਿਊ ਚੱਲਦਾ ਤੇ ਮੁੱਕਦਾ ਹੀ ਨੀਗਾ। ਕਿੰਨੀ ਜ਼ਿਆਦਾ ਤਰੱਕੀ ਕੀਤੀ ਹੋਈ ਆ ਸਿਰਫ ਜ਼ੁਬਾਨ ਦੇ ਸਵਾਦ ਲਈ।
ਸਵਾਦ ਲਈ, ਬਿਲਕੁਲ। ਬੇਸ਼ੱਕ ਜੇ ਮਤਲਬ ਖਾਣ ਦੀਆਂ ਚੀਜ਼ਾਂ ਬਹੁਤ ਵੱਧ ਗਈਆਂ, ਨਵੀਆਂ ਡਿਸ਼ਿਜ਼ ਆ ਗਈਆਂ, ਪਰ ਉਸ ਡਿਸ਼ਿਜ਼ ਦੇ ਵਿੱਚ ਕਿਹੜੀਆਂ ਚੀਜ਼ਾਂ ਬੈਲੈਂਸ ਹੈਗੀਆਂ ਨੇ ਕਿ ਨਹੀਂ ਨੇ, ਜਿਹੜੀਆਂ ਸਾਡੇ ਤਸੀਰਾਂ ਨੂੰ ਠੀਕ ਰੱਖਣ, ਉਹ ਬਹੁਤ ਮਿਸਬੈਲੈਂਸ ਆ।
ਡਿਸ਼ਿਜ਼ ਆ ਗਈਆਂ ਜੀ। ਹਾਂਜੀ,
ਨਵੀਆਂ ਚੀਜ਼ਾਂ ਖਾ ਕੇ ਲੋਕਾਂ ਦੀ ਤਸੀਰ ਵਿਗੜ ਜਾਂਦੀ ਹੈਗੀ।
ਬਿਲਕੁਲ ਜੀ। ਹੁਣ ਜਿਵੇਂ ਕਿ ਇੱਕ ਆਮ ਜੀ ਆਪਣੇ ਇੱਧਰ ਚੱਲਦੀ ਹੈ, ਇਹ ਡਿਸ਼ ਹੁੰਦੀ ਹੈ ਮਸ਼ਰੂਮ, ਹਨਾ। ਮਸ਼ਰੂਮ ਦੀਆਂ ਕਿੰਨੀਆਂ ਡਿਸ਼ਿਸ ਚੱਲਦੀਆਂ ਨੇ ਜਾਂ ਕਿੰਨੇ ਉਹਦੇ ਪਦਾਰਥ ਬਣ ਜਾਂਦੇ ਨੇ। ਤੇ ਪਰ ਜਿਹੜਾ ਗ੍ਰੰਥ ਕਹਿੰਦਾ ਵੀ ਉਹ ਮਸ਼ਰੂਮ ਜਿਹੜਾ ਵਾ ਇਹ ਤਾਂ ਸੜਿਆ ਭੋਜਨ ਹੈ। ਵੀ ਜਿਹੜਾ ਬੰਦਾ ਕਹਿੰਦਾ ਹੈ ਕਿ ਵੀ ਮੈਂ ਮਾਸ ਨਹੀਂ ਖਾਣਾ ਗਾ ਨਾ, ਵੀ ਮਾਸ ਤੋਂ ਪਰਹੇਜ਼ ਕਰਦਾ, ਉੱਦਾਂ ਮਾਸ ਛੱਤਰੀਆਂ ਦਾ ਭੋਜਨ ਹੈ ਜੀ, ਵੀ ਇਹ 'ਚ ਕੋਈ ਖਾਣ 'ਚ ਕੋਈ ਮਾੜੀ ਗੱਲ ਨਹੀਂ ਗੀ, ਛੱਤਰੀਆਂ ਦਾ ਭੋਜਨ ਹੈ ਤੇ ਛੱਤਰੀ ਛਕਦੇ ਨੇ, ਸਿੰਘ ਛਕਦੇ ਨੇ। ਤੇ ਕਈ ਮਾੜਾ ਮੰਨਦੇ ਨੇ ਮਾਸ ਖਾਣ ਨੂੰ, ਉਹ ਕਹਿੰਦੇ ਵੀ ਮਾਸ ਖਾਣਾ ਬਿਹਤਰ ਹੈ ਸਵਾਏ ਕਿ ਤੁਸੀਂ ਮਸ਼ਰੂਮ ਖਾਓ। ਜੇ ਮਸ਼ਰੂਮ ਖਾਓ, ਖੁੰਬ ਖਾਓ, ਵੀ ਜੇ ਤੁਹਾਨੂੰ ਮਾਸ ਮਾੜਾ ਲੱਗਦਾ ਤਾਂ ਮਾਸ ਖਾਣਾ 100 ਦਰਜੇ ਚੰਗਾ ਹੈ ਜੇ ਤੁਸੀਂ ਮਸ਼ਰੂਮ ਖਾਣੀ ਹੈ। ਸੜਿਆ ਭੋਜਨ ਹੈ ਜੀ, ਫੰਗਸ ਵਾਲਾ ਹੈ ਇਹ ਭੋਜਨ। ਠੀਕ ਆ, ਕਈਆਂ ਨੂੰ ਪਚ ਜਾਂਦਾ ਹੋਊਗਾ, ਕਈ ਹੁਣ ਹੈ ਹੀ ਦੈਂਤ, ਕੀ ਕਰੀਏ, ਕਈਆਂ ਦਾ ਲੋਹਾ ਪਚਾਈ ਵੀ, ਕਈਆਂ ਨੂੰ ਹੁੰਦਾ ਵੀ ਨਹੀਂ ਪਰਵਾਹ ਹੁੰਦੀ ਹੈ ਨਾ, ਵੀ ਲੋਹਾ ਵੀ ਗਾਲ ਦਿੰਦੇ ਆ। ਤੇ ਪਰ ਉਹ ਇਹ ਭੋਜਨ ਖਾਣ ਵਾਲਾ ਨਹੀਂ ਮਸ਼ਰੂਮ ਜਿਹੜਾ ਭੋਜਨ।
Constipation, ਕਬਜ਼ ਨੂੰ ਹਟਾਉਣ ਦਾ ਕੀ ਤਰੀਕਾ ਵੀ ਪੇਟ ਸਾਫ਼ ਹੋ?
ਤਰੀਕਾ ਭਾਜੀ ਇੱਕ ਸਿੰਪਲ ਜੀ, ਜਿਹੜੀ ਅੱਗੇ ਵੀ ਆਪਾਂ ਦੱਸੀ ਸੀਗੀ, ਇੱਕ ਯੋਗ ਹੈ, ਉਹ ਇਦਾਂ ਇੱਕ ਜਲਾਬਾ ਹਰੜ ਆਉਂਦੀ ਹੈ ਜੀ, ਐਡੀ ਇੱਕ ਛੋਟੀ ਜੀ ਹਰੜ ਹੁੰਦੀ ਹੈ ਜਲਾਬਾ ਹਰੜ, ਉਹਦਾ ਨਾਂ ਹੀ ਜਲਾਬਾ ਹੈ ਕਿ ਜਲਾਬ ਲਾਂਦੀ ਹੈ, ਠੀਕ ਹੈ ਜੀ। ਤੇ ਉਹ ਤੁਸੀਂ ਲੈ ਲੈਣੀ ਹੈ, ਉਹਨੂੰ ਕੁੱਟ ਲੈਣਾ ਹੈ, ਥੋੜੀ ਹਾਰਡ ਹੁੰਦੀ, ਕੁੱਟ ਲਓ ਉਹਨੂੰ, ਮਿਕਸੀ 'ਚ ਕੁੱਟ ਲਓ, ਵੈਸੇ ਹੱਥ ਨਾਲ ਉਹਨੂੰ ਮਾਮ ਦਸਤੇ 'ਚ ਕੁੱਟੋ, ਉਹ ਸਭ ਤੋਂ ਬਿਹਤਰ ਹੈ। ਉਹ 'ਚ ਕੁੱਟ ਕੇ ਉਹਦਾ ਦੜਮੜ ਜਿਹਾ ਪਾਊਡਰ ਕਰ ਲਓ, ਉਹਦੇ ਵਿੱਚ ਥੋੜੀ ਕੁ ਗੁਲਕੰਦ ਗੁਲਾਬਾਂ ਵਾਲੀ ਜਿਹੜੀ ਆ ਉਹ ਲਿਆ ਕੇ ਥੋੜੀ ਜਿਹੀ ਪਾਓ ਤੇ ਉਹਦੀ ਗੋਲੀ ਜਿਹੀ ਬਣਾ ਲਓ ਇੱਕ। ਤੇ ਗੋਲੀ ਹੁਣ ਤੁਸੀਂ ਤੁਹਾਡੀ <laughs> constipation ਦੇ ਹਿਸਾਬ ਨਾਲ ਬਣਨੀ ਆ, ਵੀ ਜੇ ਥੋੜੀ ਆ ਤਾਂ ਛੋਟੀ ਆ, ਜੇ ਜ਼ਿਆਦਾ ਤੰਗ ਹੋ ਤਾਂ ਵੱਡੀ ਗੋਲੀ, ਉਹ ਅੰਦਾਜ਼ਾ ਹੀ ਹੈ। ਉਹ ਗੋਲੀ ਜਿਹੀ ਵੱਟ ਕੇ ਤੇ ਉਹਨੂੰ ਰਾਤ ਨੂੰ ਗਰਮ ਪਾਣੀ ਦੇ ਨਾਲ ਛਕੋ, ਤਾਂ ਸਵੇਰ ਹੁੰਦਿਆਂ ਸਾਰ ਕਈ ਸਾਨੂੰ ਐਂ ਦੱਸਦੇ ਹੁੰਦੇ ਵੀ ਸਾਡਾ ਕਹਿੰਦੇ ਵੀ ਅੱਧਾ ਢਿੱਡ ਲੈ ਗਿਆ, <laughs> ਵੀ ਇੰਨਾ ਹਲਕੇ ਹੋ ਰਹੇ ਅਸੀਂ।
ਜਦੋਂ ਮੈਂ ਤੁਹਾਨੂੰ ਕੋਲ ਮਰੀਜ਼ ਆਉਂਦੇ ਨੇ, ਆ ਜਿਹੜੀ ਤੁਸੀਂ ਗੋਲੀ ਦੱਸੀ ਆ, ਗੋਲੀ ਖਾ ਕੇ ਲੋਕ ਤੁਹਾਡੇ ਕੋਲ ਆਉਂਦੇ ਆ, ਅਗਲੇ ਦਿਨ ਕਹਿੰਦੇ ਕਿ ਭਾਈ ਸਰੀਰ ਚੋਂ ਐਂ ਲੱਗਦਾ ਵੀ 2-2.5 ਕਿਲੋ ਭਾਰ ਘਟ ਜਾਂਦਾ।
ਹਾਂ, ਉਹਨਾਂ ਦਾ ਮਤਲਬ ਇਹ ਵੀ ਆ ਵੀ ਉਹਨਾਂ ਢਿੱਡ ਖਾਲੀ ਹੋ ਗਿਆ, ਵੀ ਹੁਣ ਵੀ ਅਸੀਂ ਸਾਨੂੰ ਲੱਗਿਆ ਵੀ ਕੁਝ ਲੈ ਗਿਆ ਨਾਲੋਂ, ਵੀ ਇਹ ਹਾਲ ਨੇ ਲੋਕਾਂ ਦੇ, ਹਨਾ ਜੀ।
ਅੱਛਾ ਬਾਈ, ਸਵੇਰੇ ਫਰੈਸ਼ ਹੋਣ ਦੇ ਲਈ ਜਿਹੜੀਆਂ ਇੰਗਲਿਸ਼ ਟਾਇਲਟਸ ਨੇ, ਇਹ ਵੀ ਕਾਰਨ ਆ Constipation?
ਇਹ ਵੀ ਹਾਂ, ਇਹ ਤੁਹਾਡਾ ਵਧੀਆ ਜਿਹੜਾ ਹੈਗਾ ਵਾ। ਮੈਂ ਮਹਾਰਾਜ ਜੀ ਨਾ ਜਦੋਂ ਗਿਆ ਸੀਗਾ, ਇੱਕ ਮੈਂ ਲਿਖਤ ਸਿੱਖਣੀ ਸੀਗੀ ਪੱਤਿਆਂ ਦੇ ਉੱਤੇ ਲਿਖਣ ਵਾਲੀ, ਉਦੋਂ ਮੈਨੂੰ ਵੀਅਤਨਾਮ ਜਾਣਾ ਪਿਆ ਸਿੱਖਣ ਵਾਸਤੇ ਬੋਧੀਆਂ ਦੇ ਕੋਲ ਨਾ। ਤੇ ਉੱਧਰ ਮੈਂ ਜਾ ਕੇ ਵੇਖਿਆ ਕਿ ਹੁਣ ਉਹ ਵੀ ਜਿਵੇਂ ਮਤਲਬ ਕਿ ਹੋ ਗਏ ਆ ਕਿ ਐਡਵਾਂਸ ਹੋ ਗਿਆ ਨਾ, ਤੇ ਉਹਨਾਂ ਦੀਆਂ ਟਾਇਲਟ ਸੀਟਾਂ ਹੈ ਤਾਂ ਉਹਨਾਂ ਦੀ ਅੰਗਰੇਜ਼ੀ ਸੀਗੀ ਟਾਇਲਟ ਸੀਟਾਂ, ਪਰ ਉਹਨਾਂ ਨੇ ਨਾ ਟਾਇਲਟ ਸੀਟਾਂ ਦੇ ਮੂਹਰੇ ਮਾਰੇ ਏਡੇ ਏਡੇ ਨਾ ਉਹ ਰੱਖੇ ਹੋਏ ਆ, ਸਟੈਪ ਰੱਖੇ ਹੋਏ ਸੀਗੇ, ਇੱਕ ਬਹਿਣਾ ਫੇਰ ਉਦਾਂ ਹੀ ਪੈਂਦਾ ਹੁੰਦਾ ਸੀਗਾ ਪੈਰ ਚੱਕ ਕੇ ਤਾਂਹ ਨੂੰ, ਵੀ ਬੰਦਾ ਜਦੋਂ ਸੀਟ ਤੇ ਤਾਂ ਬੈਠ ਜਾਂਦਾ ਲੇਕਿਨ ਲੱਤਾਂ ਫੇਰ ਬੰਦੇ ਨੂੰ ਤਾਂਹ ਨੂੰ ਚੱਕਣੀਆਂ ਪੈਂਦੀਆਂ ਸੀ, ਉਹਨਾਂ ਨੂੰ ਉਹ ਰੱਖਣਾ ਪੈਂਦਾ ਜੀ। ਉੱਥੇ ਰਿਵਾਜ ਹੈ ਕਿ ਉਹ ਜਿਹੜਾ ਇੱਕ ਸਟੈਂਡ ਜਿਹਾ ਹੈਗਾ ਉਹ ਮੂਹਰੇ ਲੱਤਾਂ ਦੇ ਉੱਤੇ, ਲੱਤਾਂ ਤੁਹਾਨੂੰ ਜਿਵੇਂ ਆਪਾਂ ਪੱਬਾਂ ਭਾਰ ਬਹਿੰਦੇ ਆ, ਇਹੋ ਜਿਹੀ ਪੋਜੀਸ਼ਨ ਬਣ ਜਾਂਦੀ ਹੈ।
ਜਿਵੇਂ ਆਪਾਂ ਬੈਠੇ ਆ, ਸਟੈਪ ਆ ਗਿਆ।
ਹਾਂ, ਇੱਦਾਂ ਸਟੈਪ ਆਉਣਗੇ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਕਿਉਂ ਵੀ ਸਟੈਪ ਜਦ ਇੰਗਲਿਸ਼ ਸੀਟ ਲੱਗੀ ਆ? ਉਹ ਫਿਰ ਉਹਨਾਂ ਭਾਵੇਂ ਦੱਸਿਆ ਵੀ ਆਹ ਕਾਰਨ ਆ ਵੀ ਇੰਨਾ ਫਰੈਸ਼ ਵਧੀਆ ਹੋਇਆ ਜਾਂਦਾ ਵਾ। ਤੇ ਮੈਂ ਕਿਹਾ ਫਿਰ ਆਪਣੇ ਤਾਂ ਬੰਦੇ ਪਹਿਲਾਂ ਹੀ ਵਧੀਆ ਵਾ, ਪਹਿਲਾਂ ਹੀ ਭੁੰਜੇ ਆ, ਵੀ ਇਹ ਤਾਂ ਇੰਨੇ ਖੇਖਣ ਕਰਨ ਡਏ ਆ। ਤੇ
ਇਹਦਾ ਇੱਕ ਹੋਰ ਹੱਲ ਆ, ਜਿਹੜਾ ਆਪਾਂ ਪੈਰੀ ਭਾਰ ਬੈਠ ਕੇ ਫਰੈਸ਼ ਹੁੰਦੇ ਸੀਗੇ, ਪੈਰੀ ਭਾਰ ਬੈਠ ਕੇ ਫਰੈਸ਼ ਹੁੰਦੇ ਸੀ, ਉਹਦੇ ਨਾਲ ਦੀ ਰੀਸ ਹੀ ਨਹੀਂ ਗੀ। ਲੋਕ ਸਿਰਫ ਮਤਲਬ ਕਹਿੰਦੇ ਕਿ ਫਰੈਸ਼ ਹੋਣ ਤੋਂ ਬਾਅਦ ਜਿਹੜੀ ਸਫਾਈ ਚੰਗੇ ਢੰਗ ਨਾਲ ਨਹੀਂ ਹੁੰਦੀ ਹੈ ਨਾ, ਇਹਦਾ ਵੀ ਹੱਲ ਆ ਗਿਆ ਹੁਣ ਤਾਂ, ਪੈਰੀ ਭਾਰ ਸੀਟ ਲਵਾਓ, ਨਾਲ ਜੈਟ ਸਪਰੇ।
ਆਹੋ, ਹੁਣ ਤਾਂ ਕਹਿੰਦੇ ਤਰੱਕੀ ਕਰ ਲਈ, ਜੈਟ ਲਵਾ ਲਓ ਤੇ ਜੈਟ ਲਵਾ ਕੇ ਤੇ ਬਸ ਚੜ੍ਹਦੀ ਕਲਾ ਵਾ ਕਿ ਤੁਸੀਂ ਉਹ ਪੱਬਾਂ ਭਾਰ ਬੈਠੋ ਤਾਂ ਬਿਹਤਰ ਹੈ, ਕਿਉਂਕਿ ਇਹ ਬੇਸਿਕ ਜਿਹੜੀ ਕਹਿ ਲਓ ਵੀ ਹਿਊਮਨ ਨੇਚਰ ਹੈ ਕਿ ਦੁਨੀਆ ਦਾ ਕੋਈ ਵੀ ਬੰਦਾ ਸੀਗਾ, ਉਹ ਸ਼ੁਰੂ ਤੋਂ ਇਸ ਤਰੀਕੇ ਨਾਲ ਹੀ ਬੈਠ ਕੇ ਮਲ ਤਿਆਗ ਕਰਦਾ ਸੀ। ਜਿਵੇਂ ਪਸ਼ੂਆਂ ਦਾ ਇੱਕ ਤਰੀਕਾ, ਘੋੜਿਆਂ ਦਾ ਤਰੀਕਾ ਹੈ, ਇੱਦਾਂ ਇਨਸਾਨਾਂ ਦਾ ਵੀ ਇੱਕ ਤਰੀਕਾ ਹੈ। ਉਹਨੂੰ ਆਪਾਂ ਹੁਣ ਉਹੀ ਤੁਹਾਡੇ ਵੀ ਸਫਾਈ ਦਾ ਨਾਂ ਦੇ ਦੇ ਕੇ ਬਦਲ ਲਿਆ ਤੇ ਪਰ ਉਹਨਾਂ ਠੀਕ ਆ ਬਾਹਰੋਂ ਤਾਂ ਸਫਾਈ ਕਰ ਲਈ, ਪਰ ਜਿਹੜੀ ਅੰਦਰ ਗੰਦਗੀ ਰਹਿ ਗਈ ਉਹਦਾ ਕੀ ਕਰੂੰਗੇ ਆਪਾਂ?
ਨਹੀਂ ਵੀਰੇ, ਇੰਗਲਿਸ਼ ਟਾਇਲਟਸ ਨੇ ਨਾਸ ਮਾਰਤਾ। ਅੱਜ ਕੱਲ ਬੀਬੀਆਂ ਦੇਖੋ ਗੋਡੇ ਟੇਢੇ ਹੋਏ ਪਏ ਆ, ਹੈ ਗੋਡਿਆਂ ਦਾ ਦਰਦ ਹੀ ਨਹੀਂ ਸੂਤ ਆ ਰਿਹਾ।
ਹਾਂਜੀ, ਬਿਲਕੁਲ ਬਿਲਕੁਲ
ਇਹੀ ਜੇ ਕਿਤੇ ਪੈਰੀ ਭਾਰ ਬੈਠੇ ਹੁੰਦੇ ਸਾਰੀ ਉਮਰ, ਜਿੰਨੀ ਚਿਰ ਤੱਕ ਵੀ ਬੈਠ ਸਕਦੇ ਨੇ, ਸ਼ਾਇਦ ਬੜੇ ਸੋਹਣੇ ਤੁਰਦੇ ਫਿਰ।
ਬਿਲਕੁਲ। ਆਪਣੇ ਪੁਰਾਣੇ ਸਾਰੇ ਹੀ ਬਹਿੰਦੇ ਰਹੇ ਆ ਜੀ। ਜਿਹੜਾ ਬੰਦਾ ਰੋਜ਼ ਸੁਬਾਹ ਉੱਠ ਕੇ ਹੀ ਪੈਰੀ ਭਾਰ ਬਹਿੰਦਾ ਹੈ ਤੇ ਉਹਨੂੰ ਕੀ ਪ੍ਰੋਬਲਮ ਆਉਣੀ ਆ ਸਾਰੀ ਦਿਹਾੜੀ 'ਚ ਵੀ ਮੈਂ ਠੀਕ ਨਹੀਂ ਗਾ ਜਾਂ ਵੀ ਮੇਰੇ ਗੋਡਿਆਂ ਨੂੰ ਕੁਛ ਹੋ ਗਿਆ। ਨਾਲੇ ਇਹ ਐਕਸਰਸਾਈਜ਼ ਦੀ ਐਕਸਰਸਾਈਜ਼ ਹੈ ਜੀ ਗੋਡਿਆਂ ਭਾਰ ਬਹਿਣਾ। ਤੇ ਬਹੁਤ ਮੈਂ ਇਹ ਨੌਜਵਾਨ ਵੇਖਿਆ, ਠੀਕ ਆ ਭਾਊ ਜੀ, ਵੀ ਮੈਂ ਕਹਿੰਦਾ ਇਹ ਨਹੀਂ ਵੀ ਹੁਣ ਸਾਰੇ ਇੱਕੋ ਜਿਹੇ ਹੀ ਆ ਪੰਜਾਬ 'ਚ, ਪਰ ਮੈਂ ਜਿਹੜੇ ਦੇਖੇ ਨੇ ਵੀ ਜਿਹੜੇ ਹੈਗੇ ਨੇ, ਬਾਕੀ ਜਿਹੜੇ ਸੁਣਦੇ ਨੇ ਉਹ ਅਜ਼ਮਾ ਕੇ ਵੇਖ ਲੈਣ ਜੀ, ਹੈ ਨਾ ਜੀ, ਵੀ ਜੇ ਕੋਈ ਮੈਂ ਗਲਤੀ ਨਾ ਕਹਿ ਰਿਹਾ ਹੋਵਾਂ, ਮਾਫੀ ਮੈਂ ਚਲੋ ਪਹਿਲਾਂ ਹੀ ਮੰਗਦਾ ਵਾਂ ਭਾਊ, ਵੀ ਜਿਹੜੇ ਸਹੀ ਆ ਤਾਂ ਫਿਰ ਠੀਕ ਆ, ਸਹੀ ਨੇ, ਜਿਹੜੇ ਨਹੀਂ ਸਹੀ ਵੀ ਆਪਣਾ ਨੌਜਵਾਨ ਨਹੀਂ ਪੱਬਾਂ ਭਾਰ ਬੈਠ ਰਿਹਾ, 5-10 ਮਿੰਟ ਤੋਂ ਬਾਅਦ ਬੈਠਿਆ ਨਹੀਂ ਜਾ ਰਿਹਾ। ਇੱਕ ਹੁੰਦਾ ਪੈਰ ਖੋਲ੍ਹ ਕੇ ਬਹਿਣਾ, ਇੱਕ ਹੁੰਦਾ ਪੈਰ ਜੋੜ ਕੇ ਬਹਿਣਾ, ਬੈਠਿਆ ਨਹੀਂ ਜਾ ਰਿਹਾ ਜੀ।
ਹੂੰ
ਨਹੀਂ ਨੌਜਵਾਨ ਬੈਠ ਰਿਹਾ, ਨੌਜਵਾਨ ਬੈਠੂਗਾ ਨਹੀਂ, ਪੱਟ ਕਿਵੇਂ ਬਣਨਗੇ?
ਹੂੰ
ਠੀਕ ਆ ਨਾ। ਤੇ ਹੁਣ ਜ਼ਰੂਰੀ ਨਹੀਂ ਹੁੰਦਾ ਵੀ ਪੱਟ ਦਾ ਸਾਈਜ਼ ਐਡਾ ਹੋ ਜਾਵੇ। ਜਿਹੜੇ ਆਪਣੇ ਪੱਟ ਨੇ ਵੀ ਇਹ ਇਹਨਾਂ 'ਚ ਜਾਨ ਮਸਲ ਹੋਣਾ ਚਾਹੀਦਾ, ਇਹਨਾਂ 'ਚ ਜਾਨ ਹੋਣੀ ਚਾਹੀਦੀ। ਜਿਵੇਂ ਆਪਣੇ ਪੁਰਾਣੇ ਸਾਰੇ ਬਜ਼ੁਰਗ, ਅੱਜ ਵੀ ਆਪਾਂ ਕਈ ਬਜ਼ੁਰਗ ਵੇਖੀਦੇ ਖੇਤਾਂ 'ਚ ਕਹੀ ਚਲਾਉਂਦੇ ਮਾਰੇ ਕੰਮ ਕਰਦੇ ਆ, 9 ਬਰ 9 ਨੇ ਜੀ, ਸਾਈਕਲ ਚਲਾ ਰਹੇ ਨੇ।
ਹੂੰ
ਠੀਕ ਆ ਨਾ। ਸਾਈਕਲ ਚਲਾਉਣਾ, ਭੁੰਜੇ ਬਹਿਣਾ, ਇਹ ਬਹੁਤ ਜ਼ਰੂਰੀ ਹੈ ਜੀ ਆਪਣੇ ਵਾਸਤੇ। ਤੁਰਨਾ, ਜੇ ਤੁਰ ਨਹੀਂ ਸਕਦੇ ਸਾਈਕਲ ਚਲਾਓ।
ਚੌਂਕੜਾ ਮਾਰ ਕੇ ਬਹਿਣ ਦਾ ਰਿਵਾਜ ਹੀ ਖਤਮ ਹੋ ਗਿਆ।
ਹਾਂ, ਚੌਂਕੜਾ ਮਾਰ ਕੇ ਨਹੀਂ ਆਪਣੇ ਕੋਲ ਬਹੁਤਿਆਂ ਕੋਲ ਨੌਜਵਾਨਾਂ ਕੋਲ ਬੈਠਿਆ ਜਾਂਦਾ। ਉਹ ਖਾਸ ਕਰਕੇ ਜਿਹੜੇ ਜਿੰਮ ਵਾਲੇ, ਉਹਨਾਂ ਕੋਲ ਤਾਂ ਜਮਾਂ ਹੀ ਨਹੀਂ ਬੈਠਿਆ ਜਾਂਦਾ। ਉਹ ਐਂ ਜੇ ਹੋ ਕੇ ਬੈਠ ਜਾਣਗੇ ਜਿਵੇਂ। ਹਾਂ ਠੀਕ ਆ, ਕੁਛ ਭਲਵਾਨ ਲੋਕ ਹੁੰਦੇ, ਭਲਵਾਨਾਂ ਕੋਲ ਚੌਂਕੜੀ ਨਹੀਂ ਵੱਜਦੀ, ਉਹਨਾਂ ਦਾ ਕੰਮ ਉਹ ਹੁੰਦਾ ਵੀ ਉਹਨਾਂ ਦੇ ਪੱਟ ਭਾਰੇ ਹੁੰਦੇ ਨੇ, ਪ੍ਰੋਫੈਸ਼ਨ ਹੁੰਦੇ ਨੇ। ਪਰ ਆਮ ਹੀ ਆਪਣੇ ਜਿਹੜੇ ਮੁੰਡੇ ਨੇ ਵੀ ਉਹ ਆਪਣੇ ਜਿਹੜੇ ਹੈਗੇ ਨੇ ਨੌਜਵਾਨੀਆਂ ਵੀ ਉਹਨਾਂ ਨੂੰ ਬਹਿਣਾ ਔਖਾ ਹੈ। ਇਹ ਗਲਤ ਗੱਲ ਹੈ ਵੀ ਆਪਾਂ ਨੂੰ ਪੱਬਾਂ ਭਾਰ ਬਹਿਣਾ ਚਾਹੀਦਾ ਜੀ, ਹੈ ਨਾ ਜੀ। ਇਹ ਬਾਕੀ ਇੱਕ ਅਸੀਂ ਉਹ ਕਹਿੰਦੇ ਚੁਟਕਲੇ ਵੀ ਸੁਣ ਲਈਦੇ ਆ ਨਾ। ਇੱਕ ਹੈਗਾ ਭਾਊ ਨਾਨੀਆਂ ਨੂੰ ਉਹਦਾ ਪਤਾ, ਤੇ ਉਹ ਗੱਲ ਕਰ ਰਿਹਾ ਸੀਗਾ ਕਿ ਜਿਵੇਂ ਇੰਡਸਟਰੀਅਲ ਵਾਲੇ ਬੰਦੇ ਨੇ ਨਾ, ਵੀ ਕਿੱਥੇ ਅਸੀਂ ਜਦੋਂ ਜੰਗਲ ਪਾਣੀ ਜਾਂਦੇ ਹੁੰਦੇ ਸੀ ਵੀ ਪਾਣੀ ਚੱਕਿਆ, ਫਰੀ ਦਾ ਪਾਣੀ ਹੈ, ਜਾ ਕੇ ਪੱਬਾਂ ਭਾਰ ਬੈਠ ਕੇ ਕਰ ਆਏ ਹੈਂ। ਚਲੋ ਹੁਣ ਟੋਇਲਟ ਸੀਟਾਂ ਨੇ ਆਪਣੇ ਕੋਲ ਤੇ ਹੈ, ਇਹਨਾਂ 'ਚ ਵੀ ਉਹ ਆ, ਲੇਕਿਨ ਬੜੇ ਸ਼ਹਿਰਾਂ ਦੇ ਵਿੱਚ ਜਿਵੇਂ ਦੇਖ ਲਈਏ ਜਾਂ ਬੜੇ ਲੋਕਾਂ ਦੇ ਵੇਖਣ ਦੇਖ ਲਈਏ, ਉਹ ਕਹਿੰਦੇ ਵੀ ਨਾਲ ਇੱਕ ਟੋਇਲਟ ਪੇਪਰ ਵੀ ਦੇਣਾ ਸ਼ੁਰੂ ਕਰਤਾ ਤੁਹਾਨੂੰ ਵੀ ਸਾਫ਼ ਕਰ ਲਓ, ਹੈਂ, ਉਹ ਖਰੀਦਣਾ ਪੈਂਦਾ ਹੈ। ਕਹਿੰਦੇ ਵੀ ਬਿਜ਼ਨਸਮੈਨ ਐਡਾ ਕਿ ਜ਼ਿਆਦਾ ਦਿਮਾਗੀ ਆ ਵੀ ਤੁਹਾਡੀ ਜਿਹੜੀ ਰੋਜ਼ ਦੀ ਫਰੀ ਦੀ ਕਿਰਿਆ ਉਹ 'ਚੋਂ ਵੀ ਉਹਨੇ ਪ੍ਰੋਫਿਟ ਲੱਭ ਲਿਆ।
ਹਾਂ,
ਕਮ ਸੇ ਕਮ 5-6 ਰੁਪਏ ਦਾ ਤਾਂ ਖਰੀਦਣਗੇ ਹੀ, ਕਿੱਥੇ ਸਾਰਾ ਕੁਝ ਫਰੀ ਦਾ। ਵੀ ਇਹ ਗੱਲਾਂ ਧਿਆਨ ਰੱਖਣੀਆਂ ਚਾਹੀਦੀਆਂ ਵੀ ਇਹ ਕਿੱਥੋਂ ਕਿੱਥੋਂ ਸਾਡੇ ਕੋਲੋਂ ਫਾਇਦਾ ਲੈ ਰਹੇ ਨੇ, ਤੇ ਇਹ ਗੱਲਾਂ ਨੇ।
ਬਹੁਤ ਬਹੁਤ ਸ਼ੁਕਰੀਆ ਵੀਰੇ, ਤੁਸੀਂ ਗੱਲਬਾਤ ਕੀਤੀ।
ਤੇ ਇਹ ਜ਼ਰੂਰ ਕਰੋ ਜੀ ਵੀ ਜਿਹੜਾ ਤੁਹਾਨੂੰ ਦੱਸਿਆ। ਦੂਜਾ, ਦੁੱਧ ਪੀਓ। ਆਪਣਾ ਪੰਜਾਬ ਦਾ ਜਿਹੜਾ ਖਾਸ ਕਰਕੇ ਮਾਈਆਂ ਤੇ ਦੁੱਧ ਨੂੰ ਮੂੰਹ ਲਾ ਕੇ ਰਾਜੀ ਨਹੀਂ ਗੀਆਂ। ਨੌਜਵਾਨ ਤੇ ਜਿਹੜੇ ਆਪਣੇ ਬੰਦੇ ਨੇ, ਸਿੰਘ ਨੇ, ਦੁੱਧ ਪੀਣ ਰੱਜ ਕੇ, ਕਿਉਂਕਿ ਪੂਰੇ ਹਿੰਦੁਸਤਾਨ ਦੇ ਵਿੱਚ ਨਾਰਥ ਦਾ ਹੀ ਇਹ ਏਰੀਆ, ਤੇ ਨਾਰਥ ਦੇ ਇਹ ਏਰੀਏ ਵਿੱਚੋਂ ਆ ਹਰਿਆਣਾ, ਯੂਪੀ ਦਾ ਏਰੀਆ ਥੋੜਾ, ਤੇ ਆਪਣਾ ਹੀ ਏਰੀਆ ਵਾ ਵੀ ਜਿਹੜਾ ਬਾਬਾ ਜੀ ਬਹੁਤ ਭਾਰੀ ਮਾਤਰਾ 'ਚ ਦੁੱਧ ਪਚਾ ਲੈਂਦਾ। ਨਹੀਂ ਤਾਂ ਹੋਰ ਮੁਲਕਾਂ 'ਚ ਜਾਂ ਹੋਰ ਜਿਹੜੇ ਆਪਣੇ ਆਪਣੇ ਹਿੰਦੁਸਤਾਨ ਦਾ ਜਿਹੜਾ ਪਰਲਾ ਬੰਦਾ, ਉਹਨੂੰ ਦੁੱਧ ਨਹੀਂ ਪਚਦਾ, ਇਹ ਅਸੀਂ ਦੇਖਿਆ।
ਸਾਡੀ ਪੰਜਾਬ ਦੀ ਸਿਹਤ ਦਾ ਰਾਜ ਇਹ ਵੀ ਤਾਂ ਹੈ ਨਾ ਕਿ ਆਪਾਂ ਦੁੱਧ ਪਚਾ ਲੈਂਦੇ ਆ, ਬਾਬਾ ਦੁੱਧ ਪੀ ਲੈਂਦੇ ਆ।
ਔਰ ਉਹ ਵੀ ਦੁੱਧ, ਔਰ ਦੁੱਧਾਂ 'ਚੋਂ ਵੀ ਦੁੱਧ ਮੱਝ ਦਾ, ਗਾਂ ਦਾ ਨਹੀਂ, ਮੱਝ ਦਾ ਦੁੱਧ ਪਚਾਈਦਾ।
ਉਧਰਲੇ ਤਾਂ ਦੁੱਧ ਦਾ ਨਾਂ ਸੁਣ ਕੇ ਕੰਬ ਜਾਂਦੇ ਆ ਕਿ ਭਾਈ।
ਮਤਲਬ ਕਿ ਦੁੱਧ ਪੀਓਗੇ ਤੇ ਮਹਾਰਾਜ ਫਿਰ ਸਰੀਰ ਰੈਲਾ ਰਹਿੰਦਾ, ਨਾੜਾਂ ਸਾਫ਼ ਰਹਿੰਦੀਆਂ। ਦੁੱਧ ਸਰੀਰ ਦੀ ਅੰਦਰੋਂ ਸਫਾਈ ਵੀ ਬਹੁਤ ਵਧੀਆ ਕਰਦਾ, ਡੀਟੌਕਸ ਜਿਹਨੂੰ ਆਪਾਂ ਕਹਿੰਦੇ ਆ। ਤਾਕਤ ਜਿਹੜੀ ਦਿੰਦਾ ਦਿੰਦਾ, ਪਰ ਇਹ ਸਰੀਰ ਨੂੰ ਡੀਟੌਕਸ ਵੀ ਬਹੁਤ ਅੱਛਾ ਕਰਦਾ ਦੁੱਧ। ਤੇ ਦੁੱਧ ਰੱਜ ਕੇ ਪੀਓ। ਤੇ ਮੈਂ ਨਹੀਂ ਦੇਖਿਆ ਵੀ ਜਿਹੜਾ ਬੰਦਾ ਰੱਜ ਕੇ ਦੁੱਧ ਪੀਂਦਾ ਹੋਵੇ ਤਾਂ ਉਹਨੂੰ constipation ਹੋਵੇ। ਬਹੁਤ ਕਿਤੇ ਰੇਅਰ ਚਾਂਸ ਹੋਊ ਜਾਂ ਉਹਨੂੰ ਕੋਈ ਹੋਰ ਪ੍ਰੋਬਲਮ ਪੈ ਗਈ ਹੋਊ, ਪਰ ਇੱਕ ਬੇਸਿਕ ਜਿਹਾ ਇਲਾਜ ਹੈ ਵੀ ਜਿਹੜਾ ਬੰਦਾ ਦੁੱਧ ਰੱਜ ਕੇ ਪੀਵੇ ਤੇ ਜਲ ਜ਼ਿਆਦਾ ਵਰਤੇ, ਉਹਨੂੰ ਨਹੀਂ ਹੁੰਦੀ। ਹਾਂ, ਤੇ ਬਾਕੀ ਬਾਹਰਲੇ ਖਾਣੇ ਤੋਂ ਤਾਂ ਆਬਵੀਅਸਲੀ ਪਰਹੇਜ਼ ਕਰਨਾ ਹੈ ਵੀ ਜਿਹੜਾ ਤੇਲ ਹੈ ਉਹ ਰੀਹੀਟ ਨਹੀਂ ਬਹੁਤਾ ਜ਼ਿਆਦਾ ਵਰਤਣਾ, ਵੀ ਤਲ ਤਲ ਕੇ ਵੀ ਜਿਵੇਂ ਆਪਣੇ ਸਵਾਦ ਕਹਿੰਦਾ ਵੀ ਜ਼ਬਾਨ ਦਾ ਸਵਾਦ ਵੀ ਆਪਾਂ ਨੂੰ ਵੀ ਫਰਾਈ ਡੀਪ ਫਰਾਈ ਕਰੀ ਮਾੜਾ ਜਿਹਾ ਹੋਰ ਫਰਾਈ ਕਰੀ ਨਾ, ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ।
ਬਹੁਤ ਬਹੁਤ ਸ਼ੁਕਰੀਆ ਵੀਰੇ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਾਈ ਸਿਮਰਨਪ੍ਰੀਤ ਹੋਰਾਂ ਨਾਲ ਗੱਲ ਕਰ ਰਹੇ ਸੀ, constipation, ਕਬਜ਼, ਪੇਟ ਨਹੀਂ ਸਾਫ਼ ਹੋ ਰਿਹਾ, ਤੁਹਾਡਾ ਬਹੁਤ ਸਾਰਾ ਸਮਾਂ ਜਿਹੜਾ ਜ਼ਿੰਦਗੀ ਦਾ ਟਾਇਲਟ 'ਚ ਹੀ ਖਰਾਬ ਹੋ ਰਿਹਾ ਹੈ, ਉਹ ਸਮਾਂ ਬਚਾਉਣ ਦਾ ਇਹਨਾਂ ਨੇ ਜਿਹੜਾ ਤਰੀਕਾ ਦੱਸਿਆ। ਉਮੀਦ ਕਰਦਾ ਕਿ ਤੁਹਾਡੀ ਜ਼ਿੰਦਗੀ 'ਚ ਤੁਸੀਂ ਤੰਦਰੁਸਤ ਰਹੋ ਤੇ ਇਸ ਤਰੀਕੇ ਨੂੰ ਫੋਲੋ ਕਰੋ।